ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆ ਬਈ ਆਪਣੇ ਚੈਨਲ ਦੀ ਦਸਵੀਂ ਵੀਡੀਓ। ਅੱਜ ਬਈ ਦਸਵੀਂ ਵੀਡੀਓ ਆ। ਅੱਜ ਬਈ ਗਰਮੀ ਜ਼ਿਆਦਾ ਸੀਗੀ, ਨਾਲੇ ਮੀਂਹ ਪੈ ਗਿਆ ਤੇ ਫਿਰ ਵੀ ਗਰਮੀ ਜ਼ਿਆਦਾ ਸੀ, ਤਾਂ ਕਰਕੇ ਪਸ਼ੂ ਬਾਹਰ ਕੱਢਤੇ ਸਾਰੇ। ਆਹ ਝੋਟੀ ਵੀ ਆਪਣੀ ਬਾਹਰ ਕੱਢਤੀ ਆ। ਤੇ ਆ ਵੀ ਇਹ ਕੱਟੀ ਆਪਣੀ ਅੱਜ ਦਸ ਦਿਨਾਂ ਦੀ ਹੋ ਗਈ ਤੇ ਅੱਜ ਇਹਦੇ ਆਪਾਂ ਟੀਕਾ ਲਵਾਤਾ। ਇਹ ਅੱਜ ਦਸ ਦਿਨਾਂ ਦੀ ਹੋ ਗਈ ਬਈ। ਕੱਲ੍ਹ ਵੀ ਸਾਡੇ ਮੀਂਹ ਬਹੁਤ ਪਿਆ ਇੱਥੇ। ਤੇ ਆਹ ਕੱਟੀ ਆਪਣੀ ਦਸ ਦਿਨਾਂ ਦੀ ਹੋ ਗਈ ਅੱਜ, ਤਾਂ ਆਪਾਂ ਇਹਦੇ ਅੱਜ ਟੀਕਾ ਲਵਾਤਾ, ਨਾ ਇਹਦੇ ਹੁਣ ਚਿੱਚੜ ਲੱਗਣਾ, ਮਤਲਬ ਆਪਾਂ ਸਾਰਾ ਟੀਕਾ ਲਵਾਤਾ ਇੱਕ ਜਿਹੜਾ ਦਸ ਦਿਨਾਂ ਤੋਂ ਲੱਗਦਾ। ਕੱਲ੍ਹ ਇਹਨੇ ਬਈ ਇਹ ਨਾੜੂਆ ਵੀ ਸਿੱਟਤਾ ਅੱਜ, ਤਾਂ ਕਰਕੇ ਧੁੰਨੀ ਦੇ ਤੇਲ ਤੂਲ ਲਾਵਾਂਗੇ ਆਪਾਂ। ਅੱਜ ਇਹ ਦਸ ਦਿਨਾਂ ਦੀ ਹੋ ਗਈ ਪੂਰੀ। ਤੇ ਆਹ ਆ ਗਈ ਆਪਣੀ ਝੋਟੀ, ਆਹ ਆਪਣੀ ਮੱਝ ਆ ਗਈ ਬਈ। ਐਂ ਬਈ ਜਦੋਂ ਆਪਣਾ ਕੱਟਾ ਬੱਚਾ ਦਸ ਦਿਨਾਂ ਦਾ ਹੋ ਜਾਏ ਤੇ ਜ਼ਰੂਰ ਟੀਕਾ ਲਵਾਉਣਾ ਚਾਹੀਦਾ ਬਈ। ਟੀਕਾ ਲਵਾਉਣ ਦਾ ਇੱਕ ਤਾਂ ਇਹ ਫਾਇਦਾ ਵੀ ਮਲੱਪ ਮਲੁੱਪ ਨਹੀਂ ਪੈਂਦੇ ਪਸ਼ੂ ਦੇ ਅੰਦਰ, ਨਾ ਸਹੀ ਰਹਿੰਦਾ ਪਸ਼ੂ। ਇੱਕ ਨਾ ਬਈ ਆ ਪਸ਼ੂ ਦੇ ਮੂੰਹ 'ਚ ਨਾ ਉਂਗਲ ਮਾਰਦੇ ਰਿਹਾ ਕਰੋ, ਜਦੋਂ ਪਸ਼ੂ ਛੋਟਾ ਹੋਵੇ ਨਾ ਉਂਗਲ ਮਾਰਦੇ ਰਹਿਣਾ ਚਾਹੀਦਾ। ਫਿਰ ਇਹ ਦਵਾਈ ਦਵੂਈ ਦੇਵੇ ਨਾ ਪਸ਼ੂ ਔਖਾ ਨਹੀਂ ਕਰਦਾ। ਦੇਖੋ ਜਿਵੇਂ ਹੁਣ ਆਪਣੀ ਆਹ ਝੋਟੀ ਆ, ਇਹਦੇ ਮੂੰਹ 'ਚ ਆਪਾਂ ਜਿਵੇਂ ਮਰਜ਼ੀ ਹੱਥ ਪਾਈਏ ਕੁਛ ਨਹੀਂ ਕਹਿੰਦੀ, ਕਿਉਂਕਿ ਇਹ ਪਹਿਲਾਂ ਹੀ।